ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਦੀ ਰਹਿਨੁਮਾਈ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਜਾਰੀ ਹੈ, ਉਸ ਤਹਿਤ ਲਗਾਤਾਰ ਹੀ ਫਰੀਦਕੋਟ ਪੁਲਿਸ ਵੱਲੋਂ ਅ, ਛਾਪਾਮਾਰੀ ਕੀਤੀ ਜਾਂਦੀ ਹੈ ਤੇ ਅ, ਜਿਹੜੀ ਵੀ ਅ, ਸਾਨੂੰ ਸੇਫ ਪੰਜਾਬ ਹੈਲਪਲਾਈਨ ਤੋਂ ਅ, ਜਿਹੜੀ ਅ, ਲੋਕਾਂ ਵੱਲੋਂ ਕੰਪਲੇਂਟ ਕੀਤੀ ਜਾਂਦੀ ਹੈ ਤੇ ਉਹ ਜਿਹੜੀ ਕੰਪਲੇਂਟ ਸਾਡੇ ਡਿਸਟ੍ਰਿਕਟ ਤੱਕ ਪਹੁੰਚਦੀ ਤਾਂ ਅਸੀਂ ਤੁਰੰਤ ਉਸ ਤੇ ਵੀ ਕਾਰਵਾਈ ਕਰਦੇ ਹਾਂ। ਤੇ ਇਸੇ ਹੀ ਕਾਰਵਾਈ ਦੌਰਾਨ ਜਿਹੜੀ ਸਾਨੂੰ ਹੈਲਪਲਾਈਨ ਤੇ ਇੱਕ ਸੇਫ ਡਰੱਗ ਤੇ ਕੰਪਲੇਂਟ ਆਈ ਸੀ ਤੇ ਉਸ ਤੇ ਜਦੋਂ ਅਸੀਂ ਕਾਰਵਾਈ ਕੀਤੀ ਤਾਂ ਉਸ ਦੇ ਵਿੱਚ ਇੱਕ ਮੁਕੱਦਮਾ ਦਰਜ ਕੀਤਾ ਗਿਆ ਉਣੰਜਾ ਨੰਬਰ ਪੀਐਸ ਸਾਦਿਕ ਚ, ਤੇ ਇਸ ਦੇ ਵਿੱਚ ਇੱਕ ਇੰਦਰਜੀਤ ਸਿੰਘ ਪੁੱਤਰ ਕਾਲਾ ਸਿੰਘ ਵਾਸੀ ਦੀਪ ਸਿੰਘ ਵਾਲੇ ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਇੱਕ ਸੌ ਅੱਸੀ ਗੋਲੀਆਂ, ਅ, ਅੱਠ ਸੌ ਨਸ਼ੀਲੇ ਕੈਪਸੂਲ ਤੇ ਅ, ਪਚੱਤਰ ਜਿਹੜੀਆਂ ਖੁੱਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਮੇਨ ਇਹ ਆ ਵੀ ਸਾਨੂੰ ਇਸ ਦੇ ਚੋਂ ਹੈਲਪਲਾਈਨ ਤੇ ਜਿਹੜੀ ਅ, ਸਾਨੂੰ ਜਦੋਂ ਹੈਲਪਲਾਈਨ ਤੇ ਇਹ ਟਿਪਸ ਆਈ ਸੀ, ਕੰਪਲੇਂਟ ਆਈ, ਤਾਂ ਅਸੀਂ ਤੁਰੰਤ ਹੀ ਇਸ ਤੇ ਐਕਸ਼ਨ ਕੀਤਾ ਸਾਡੀ ਸਾਦਿਕ ਪੁਲਿਸ ਵੱਲੋਂ ਤੇ ਸਾਨੂੰ ਇਸ ਵਿੱਚ ਕਾਮਯਾਬੀ ਮਿਲੀ। ਅਸੀਂ ਅਕਸਰ ਹੀ ਅ, ਅ, ਜਦੋਂ ਵੀ ਸਾਨੂੰ ਹੈਲਪਲਾਈਨ ਤੇ ਕੰਪਲੇਂਟ ਆਉਂਦੀ ਹੈ ਤੇ ਅਸੀਂ ਕਈ ਮੁਕੱਦਮੇ ਅ, ਦਰਜ ਕਰ ਚੁੱਕੇ ਹਾਂ। ਤੇ ਇਸ ਤੋਂ ਬਾਅਦ ਅਸੀਂ ਦੋ ਮੁਕੱਦਮੇ ਹੋਰ ਜਿਹੜੇ ਦਰਜ ਕੀਤੇ ਨੇ, ਜਿਸ ਵਿੱਚ ਮੁਕੱਦਮਾ ਨੰਬਰ ਇੱਕ ਸੌ ਨੱਬੇ ਅ, ਸਦਰ ਸਿਟੀ ਫਰੀਦਕੋਟ ਵਿਖੇ ਦਰਜ ਕੀਤਾ ਗਿਆ। ਇਸ ਵਿੱਚ ਅ, ਜਿਹੜਾ ਮੇਨ ਦੋਸ਼ੀ ਹੈ ਉਹ- ਉਸ ਤੇ ਪਹਿਲਾਂ ਵੀ ਅ, ਤਿੰਨ ਮੁਕੱਦਮੇ ਦਰਜ ਨੇ ਤੇ ਇਸ ਤੋਂ ਅਸੀਂ ਸੌ ਨਸ਼ੀਲੀਆਂ ਗੋਲੀਆਂ ਜਿਹੜੀਆਂ ਅ, ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਤੇ ਇੱਕ ਮੁਕੱਦਮਾ ਨੰਬਰ ਬਾਨਵੇਂ ਅ, ਸਦਰ ਫਰੀਦਕੋਟ ਵਿਖੇ ਦਰਜ ਕੀਤਾ ਗਿਆ ਤੇ ਇਸ ਦੇ ਕੋਲੋਂ ਵੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਹੁਣ ਅਸੀਂ ਜਿਹੜੇ ਇਹਨਾਂ ਤਿੰਨ ਮੁਕੱਦਮਿਆਂ 'ਚ ਦੋਸ਼ੀ ਗ੍ਰਿਫਤਾਰ ਕੀਤੇ ਨੇ, ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕਰਾਂਗੇ ਤੇ ਅੱਗੇ ਪੁੱਛਗਿੱਛ ਕਰਾਂਗੇ ਵੀ ਇਹ ਜਿਹੜੇ ਹੈਰੋਇਨ ਜਾਂ ਜਿਹੜੇ ਕੈਪਸੂਲ, ਨਸ਼ੀਲੇ ਗੋਲੀਆਂ ਸੀ, ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਸਪਲਾਈ ਕਿਤੇ ਲੋਕਲ ਕਰਦੇ ਸੀ ਜਾਂ ਬਾਹਰ ਕਰਦੇ ਸੀ।